ਆਹ ਖੜੀ ਆ ਆਪਣੀ ਬਾਈ ਕਰਮਾਂ ਵਾਲੀ। ਤੇ ਕਰਮ ਵਾਲਾ ਸੰਦ ਬਈ ਐਂ ਹੁੰਦਾ ਹੈਗਾ। ਆਪਾਂ ਨੂੰ ਇੱਕ ਚੀਜ਼ ਤੁਹਾਨੂੰ ਆਹ ਫੋਟੋ ਲਾਈ ਹੋਈ ਆ ਲਵੇ, ਡਿਸਕ ਟੁੱਟ ਗਈ ਸੀ ਬਾਈ ਤੜਕੇ ਜਦੋਂ ਆਪਾਂ ਕਿਸੇ ਦੇ ਵਾਹਣ 'ਚ ਜਾ ਕੇ ਲਾਈ ਨਾ ਤੜਕੀ, ਤੇ ਥੱਲੇ ਡਿੱਗ ਗਈ ਸੀ ਡਿਸਕ। ਤੇ ਉਦੋਂ ਬਾਅਦ ਆਪਣੇ ਤਾਰ ਪਾਤੀ ਸੀ ਬਾਈ 11 ਵਜੇ ਤੱਕ ਰਾਤ ਦੇ ਤਾਰ ਤੇ ਸਿਰ 'ਤੇ ਖੜੀ ਰਹੀ ਆ। ਬਰੇਕਾਂ 'ਤੇ ਆਪਾਂ ਘੱਟ ਹੀ ਪੈਰ ਧਰਿਆ ਤੇ ਬਰੇਕਾਂ 'ਚ ਨੁਕਸ ਪੈ ਗਿਆ ਸੀਗਾ। ਬਰੇਕਾਂ ਦੀ ਤੁਹਾਨੂੰ ਗੱਲ ਦੱਸਦੇ ਹਾਂ ਵੀ ਨਵੀਂ ਚੀਜ਼ 'ਤੇ ਵਿਸ਼ਵਾਸ ਘੱਟ ਹੀ ਕਰੇ ਭਰਾਵੋ। ਆਹ ਦੇਖ ਲਓ, ਆਹ ਪਏ ਨੇ ਤੁਹਾਡੇ ਸਾਹਮਣੇ, ਆਹ ਪਿਆ ਬਾਈ, ਇਹ 'ਚ ਤੇਲ ਪਾਇਆ ਨਵੇਂ 'ਚ, ਨਵਾਂ ਹੀ ਲੀਕ ਹੋ ਗਿਆ। ਇੰਨਾ ਟਾਈਮ ਨਹੀਂ ਹੁੰਦਾ, ਸੀਜ਼ਨ ਹੁੰਦਾ। ਆਹ ਸਮਾਨ ਨਾਲ ਲਿਆਂਦਾ ਸੀ ਵੀ ਇਹਦੀ ਨਾਲ ਕਿਤੇ ਕੋਈ ਹੋਰ ਨੁਕਸ ਲੋੜ ਪੈ ਜੇ। ਉਦੋਂ ਬਾਅਦ ਤੇ ਇਹਦੀ ਬਈ ਆਹ ਰਬੜ ਰਿੰਗ ਇਹਦੇ ਕੱਢ ਕੇ ਆਹ ਚੀਜ਼ ਦੇ ਉਹ 'ਚ ਪਾਏ ਪੁਰਾਣੇ 'ਚ, ਜਿਹੜਾ ਕਬਾੜ 'ਚ ਸਿੱਟਿਆ ਪਿਆ ਸੀਗਾ, ਤੁਹਾਨੂੰ ਦਿਖਾਉਣੇ ਆ। ਮਾਸਟਰ ਸਿਲੰਡਰ ਤੇ ਆਹ ਤੇਲ ਆਹ ਪਿਆ ਗਾ। ਹਵਾ ਕੱਢ ਕੱਢ ਥੱਕ ਗਏ ਬਾਈ ਭਰਾਵੋ ਵੀ ਕਿਤੇ ਹਵਾ ਨਾ ਹੋਵੇ ਯਾਰ। ਉਹ ਪਈ ਇੱਕ ਸੀਸੀ। ਉਦੋਂ ਬਾਅਦ ਆ ਇਹਨੇ ਕੰਮ ਕਰਿਆ ਆਪਣੇ ਨੇ ਯਾਰ। ਆਹ ਜਿਹੜਾ ਪੁਰਾਣਾ ਬਈ, ਆਪਾਂ ਪੁਰਾਣੀ ਚੀਜ਼ ਮੰਨਦੇ ਨਹੀਂ, ਜਿਹੜੀ ਕਬਾੜ ਸਿੱਟ ਦਿੰਦੇ ਆ ਨਾ, ਤੇ ਇਹ ਚੀਜ਼ ਦੁਬਾਰੇ ਸਮਾਨ ਪਾਇਆ ਆਪਣੇ, ਉਹੀ ਰਬੜ ਰਿੰਗ ਆਹ ਮਾਸਟਰ ਸਿਲੰਡਰ 'ਚ ਆਹ ਪਿਆ ਉਹੀ ਪੁਰਾਣਾ ਬਾਈ, ਜਿਹੜਾ ਮਹੀਨੇ ਦੋ ਮਹੀਨੇ ਰਿਪੇਅਰ ਕਰਨ ਵੇਲੇ ਸਿੱਟਿਆ ਸੀ, ਇਹ ਲੀਕ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਬਾਈ ਪਤਾ ਕੀ ਚੱਕਰ ਹੈਗਾ, ਲੈ ਇਹ ਬੈਕ ਨਹੀਂ ਮੋੜਦੀ ਸੀ ਮਸ਼ੀਨ। ਚੱਲ ਉਹ ਨਵੇਂ ਲਾਤੇ ਸੀ ਲਿਆ ਕੇ, ਪਹਿਲਾਂ ਇੱਕ ਨਵਾਂ ਲਿਆਂਦਾ ਸੀ, ਉਹ ਆਪਾਂ ਮੋੜ ਆਏ ਸੀਗੇ। ਉਸ ਤੋਂ ਬਾਅਦ ਆ ਲਿਆਂਦਾ ਤੇ ਵੀ ਚੱਲ ਉਸ ਤੋਂ ਬਾਅਦ ਕਹਿੰਦੇ ਵੀ ਨਵੇਂ ਲਾਈ ਜਾਂਦੇ, ਚੱਲ ਕਿਸੇ ਪਾਈਪ 'ਚ ਨੁਕਸ ਹੈ, ਵੀ ਪਾਈਪ 'ਚ ਉਹ ਹੈਗਾ ਕੋਈ ਮੇਰੂ ਮਾੜਾ ਮੋਟਾ ਬਰੀਕ। ਭਰਾਵੋ, ਬਹੁਤ ਚੱਕਰ 'ਚ ਗੱਲ ਪਈ ਸੀ, ਘੱਟੋ ਘੱਟ 5 ਘੰਟੇ ਲੱਗ ਗਏ ਸਾਨੂੰ ਇਹ ਚੱਕਰ 'ਚ ਬਈ ਪਏ ਨੂੰ। ਤੇ ਉਹੀ ਗੱਲ ਆ, ਇਹਦੇ ਬਈ ਕੱਢ ਕੇ ਨਵੇਂ ਦਾ ਉਹ 'ਚ ਸਮਾਨ ਪਾਇਆ ਰਬੜ ਰਿੰਗ 'ਚ, ਤਾਂ ਜਾ ਕੇ ਕਿਤੇ ਸਾਡਾ ਕੰਮ ਲੋਟ ਆਇਆ ਭਰਾਵੋ। ਵੀ ਨਵੀਂ ਚੀਜ਼ 'ਤੇ ਵੀ ਵਿਸ਼ਵਾਸ ਘੱਟ ਹੀ ਕਰੇ, ਇਹਦਾ ਕੋਈ ਪਤਾ ਹੀ ਨਹੀਂ ਭਰਾ। ਆਪਾਂ ਨੂੰ ਐਂ ਹੋ ਗਿਆ ਵੀ ਚੱਲ ਨਵੀਂ ਚੀਜ਼ ਲਾਤੀ ਯਾਰ, ਵੀ ਜਿਹੜਾ ਬੈਕ ਨਹੀਂ ਮੋੜਦਾ ਉਹਨਾਂ ਨੂੰ ਬ੍ਰੇਕਾਂ ਨੂੰ ਇਹ ਵੀ ਜਾਂ ਕਿਤੇ ਪਾਈਪ ਲੀਕ ਆ, ਹੋਰ ਚੱਕਰਾਂ 'ਚ ਗੱਲ ਪੈ ਜਾਂਦੀ ਆ। ਫਿਰ ਉਦੋਂ ਬਾਅਦ ਆਹ ਲਿਆਂਦਾ ਬਾਈ, ਇਹ 'ਚ ਤੇਲ ਪਾਇਆ, ਇਹਨੇ ਨਹੀਂ ਕੰਮ ਕਰਿਆ ਨਵੇਂ ਜਿਹੇ ਨੇ। ਹਾਰ ਕੇ ਉਦੋਂ ਬਾਅਦ ਜਮਾਂ ਲਾਸਟ 'ਤੇ ਬਸ ਆਹ ਚੀਜ਼ 'ਚੋਂ ਬੋਕੀ ਕੱਢ ਕੇ ਉਹ 'ਚ ਪਾਤੀ, ਫੇਰ ਕਿਤੇ ਭਰਾਵੋ ਇਹਦਾ ਸਮਾਨ ਉਹ 'ਚ ਕੰਮ ਕਰਿਆ। ਦੇਖ ਲਓ, ਕਬਾੜ ਵਾਲੀਆਂ ਚੀਜ਼ਾਂ ਵੀ ਸਿੱਟੀਆਂ ਹੋਈਆਂ ਕਈ ਵਾਰਾਂ ਬਾਈ ਕੰਮ ਦੇ ਜਾਂਦੀਆਂ ਨੇਗੀਆਂ, ਆਪਾਂ ਮੰਨਦੇ ਨਹੀਂ ਹੁੰਦੇ, ਆਪਾਂ ਪਰਾਂ ਕਬਾੜੀਏ ਨੂੰ ਚੁਕਾ ਦਿੰਦੇ ਹਾਂ। ਜਦੋਂ ਰਿਪੇਅਰ ਕਰੀ ਆ 2 ਮਹੀਨਿਆਂ ਦਾ ਸਮਾਨ ਕੁਦਰਤ ਉਹ ਇੱਥੇ ਹੀ ਪਿਆ ਸੀ, ਸਾਡੀ ਨਿਗਾਹ 'ਚ ਪੈ ਗਿਆ ਸਾਹਮਣੇ। ਇਹ ਸਾਹਮਣੇ ਨਾ ਹੁੰਦਾ ਬਾਈ ਉਹ ਚੀਜ਼ ਸਾਡੇ ਫੇਰ ਵੀ ਨਹੀਂ ਦਿਮਾਗ 'ਚ ਬਣਨੀ ਸੀਗੀ ਗੱਲ, ਤੇ ਐਂ ਹੋ ਜਾਂਦੀ ਆ ਗੱਲ। ਤੇ ਆਹ ਖੜੀ ਆਪਣੀ ਕਰਮਾਂ ਵਾਲੀ ਭਰਾਵੋ, ਕਦੇ ਨਹੀਂ ਵਿਚਾਰੀਆਂ ਐ ਵੀ ਵਾਹਣ 'ਚ ਖੜ ਜੂਗੀ, ਘਰੇ ਕੇਰਾਂ ਲਿਆ ਕੇ ਲਿਆਉਂਦੀ ਲਿਆਉਂਦੀ ਆ ਵੱਢ ਕੇ। ਆਪਾਂ ਨੂੰ ਵਿਸ਼ਵਾਸ ਹੈ ਵੀ ਆਪਾਂ ਇੰਨਾ ਵਾਹਣ ਵੱਢ ਹੀ ਆਵਾਂਗੇ। ਐਂ ਹੁੰਦਾ ਕਰਮਾਂ ਵਾਲੀ ਚੀਜ਼ ਦਾ ਤਾਂ, ਕਰਮ ਵਾਲੀ ਚੀਜ਼ ਆ ਬਾਈ ਇਹ ਸੰਦ, ਕਰਮ ਵਾਲਾ ਸੰਦ ਹੀ ਕਹਿੰਦੇ ਹੁੰਦੇ ਨੇ ਵੀ ਕਰਮ ਵਾਲਾ ਸੰਦ ਤਾਂ ਸੰਦ ਬਹੁਤ। ਆਹ ਚੀਜ਼ਾਂ 'ਚ ਦੇਖ ਤੁਹਾਨੂੰ ਦਿਖਾਉਣਾ ਇੱਥੋਂ।
ਦੇਖ, ਆਹ ਲੈਦਰ ਸੀ ਜਿਹੜੇ ਬੈਕ ਨਹੀਂ ਮੋੜਦੀ ਸੀ ਬਈ, ਆਹ ਡਿਸਕਾਂ ਵਾਲੇ। ਆਹ ਇਹ ਗਰਮ ਹੋ ਜਾਂਦੇ ਸੀਗੇ, ਅੱਗ ਵਰਗਾ ਤੇ ਵੀ ਗ੍ਰਾਈਂਡਰ ਲਾਇਆ ਗਾ। ਇਹ ਚੀਜ਼ਾਂ ਗਰਮ ਹੋ ਜਾਂਦੀਆਂ ਸੀ, ਆਹ ਗਰਮ ਹੋਣ ਲੱਗ ਗਈ ਬ੍ਰੇਕ, ਕਿਉਂਕਿ ਜਦੋਂ ਉਹ ਚੀਜ਼ ਸੀਗੀ ਬਾਈ ਬੈਕ ਨਹੀਂ ਮੋੜਦੀ ਸੀਗੀ। ਬਹੁਤ ਇਹਨੇ ਸਾਨੂੰ ਉਲਝਾਇਆ ਬਾਈ। ਰਾਤ ਦੇ 11 ਵਜੇ ਤੋਂ ਇੱਥੇ ਮਸ਼ੀਨ ਖੜ੍ਹਾਤੀ, ਉਦੋਂ ਬਾਅਦ ਚੱਕੇ ਚੁੱਕੇ ਲਾਹੇ ਦੋਨਾਂ ਦੇ। ਚੱਲ ਮਾਰੀ ਗਏ 12-1 ਵਜੇ ਤੱਕ ਮੱਥਾ ਵੀ ਚੱਲ ਤੜਕੇ ਦੇਖਾਂਗੇ। ਤੜਕੇ ਉਹ ਲਿਆਂਦਾ, ਉਹਨੇ ਵੀ ਨਹੀਂ ਨਵੇਂ ਨੇ ਕੰਮ ਕਰਿਆ ਬਾਈ। ਹੌਲੀ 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 11, 10, 11 ਵੱਜ ਗਏ ਦਿਨ ਦੇ। ਆਹ ਫਿਰ ਆਹ ਇਹਦੀਆਂ ਬੋਕੀਆਂ ਕੱਢ ਕੇ ਪਾਈਆਂ। ਜਦੋਂ ਉਲਝਦਾ ਕੰਮ ਭਰਾਵੋ ਕੋਈ ਪਤਾ ਨਹੀਂ ਲੱਗਦਾ ਹੁੰਦਾ। ਤੇ ਧੰਨਵਾਦ ਜੀ, ਸ਼ੇਅਰ ਜ਼ਰੂਰ ਕਰੋ, ਕਿਸੇ ਦੇ ਹੋਰ ਪੈ ਜਾਂਦੀ ਆ ਦਿਮਾਗ 'ਚ ਗੱਲ ਵੀ ਬਈ ਨਵੇਂ ਸੰਦ ਜਿਹੜੀ ਚੀਜ਼ ਆਪਾਂ ਲਿਆਉਣੇ ਆ, ਕਈ ਵਾਰ ਨਵੀਆਂ ਚੀਜ਼ਾਂ 'ਚ ਵੀ ਨੁਕਸ ਆ ਜਾਂਦੇ ਨੇ ਬਾਈ। ਨਵੀਂ ਚੀਜ਼ ਨੇ ਸਾਨੂੰ ਬਹੁਤ ਉਲਝਾਇਆ। ਗੱਲ ਕਰ ਫੇਰ ਵੀ ਪੈ ਗਈ ਹਿਸਾਬ 'ਚ ਭਰਾਵੋ, ਨਹੀਂ ਤਾਂ ਅਸੀਂ ਤਾਂ ਪਾਈਪਾਂ ਪੂਪਾਂ ਨਹੀਂ ਪਤਾ ਉਹ ਪੱਟ ਦਿੰਦੇ ਵੀ ਕਿਸੇ ਪਾਈਪ 'ਚ ਨੁਕਸ ਆ ਜਿਹੜੀ ਬੈਕ ਨਹੀਂ ਮੋੜਦੀ ਇਹ। ਤੇ ਐਂ ਹੋ ਜਾਂਦੀਆਂ ਨੇ ਗੱਲਾਂ ਭਰਾਵੋ ਕਈ ਵਾਰਾਂ। ਆਪਾਂ ਨੂੰ ਵੀ ਬਹੁਤ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਭਰਾਵੋ, 20 ਸਾਲ ਹੋ ਗਏ ਘੱਟੋ ਘੱਟ ਇਹ ਕੰਮ 'ਚ ਪਏ ਨੂੰ, ਪਰ ਜਿਹੜਾ ਕੱਲ੍ਹ ਕੰਮ ਸਾਡੇ ਨਾਲ ਹੋਇਆ ਸੀਗਾ ਇਹੋ ਜਿਹਾ ਨਹੀਂ ਕਦੇ ਵੀ ਹੋਇਆ। ਫੇਰ ਵੀ ਚੱਲ ਰਾਸ ਆ ਗਿਆ ਕੰਮ ਬਈ ਤੇ ਉਹਦਾ ਕੰਮ ਹੋ ਗਿਆ, ਨਹੀਂ ਐ ਨਹੀਂ ਪਤਾ ਹਜੇ ਕਿੰਨਾ ਕੁ ਉਲਝੀ ਜਾਂਦਾ ਕੰਮ ਯਾਰ। ਓਕੇ ਜੀ, ਧੰਨਵਾਦ, ਸ਼ੇਅਰ ਕਰ ਦਿਓ ਜੀ ਵੀਡੀਓ ਨੂੰ।